ਕਿਵੇਂ ਲੱਗੀ ਬਾਪੂ ਜੀ ਦੀ ਗੱਲ, ਕਮੈਂਟ ਜ਼ਰੂਰ ਕਰਿਓ।
ਤੇ ਸਾਡੇ ਇੱਥੇ ਵੇਖ ਲਓ ਮੁਲਕ ਦੇ ਵਿੱਚ ਸਭ ਮਾਂ ਪਿਓ ਟੱਕਰੇ ਹੋਏ, ਪੁੱਤ ਪੜ੍ਹ ਲਾ, ਗੁਰਦੁਆਰੇ ਨਾ ਜਾਈ। ਪੱਚੀ ਸਾਲ ਦੇ ਹੀ ਉਹ ਲੰਘਾ ਦਿੰਦੇ ਬੱਚੇ ਦੇ ਗੁਰਦੁਆਰੇ ਨੂੰ ਤੋੜ ਕੇ। ਪੱਚੀ ਸਾਲ ਉਹਦੇ ਅਸੀਂ ਖਰਾਬ ਕਰਦੇ ਆ ਮਾਂ ਪਿਓ, ਤੇ ਬਾਕੀ ਜਿਹੜੇ ਉਹ ਜੋ- ਜਦੋਂ ਕਰਮਾਂ ਵਾਲੀ ਆ ਜਾਣੀ ਉਹਨੇ ਕਰ ਦੇਣੇ ਬਾਕੀ।
ਉਹ ਤਾਂ ਕਰਨੇ ਕਰਨੇ, ਉਹ ਤਾਂ ਕਰਨੇ।
ਹੈਂ, ਬਾਕੀ ਉਹਨੇ ਕਰ ਦੇਣੇ ਤੇ ਕੋਈ ਬੱਚਿਆਂ ਨੇ ਕਰ ਦੇਣੇ ਆ। ਮੁੜ ਕੇ ਜਦੋਂ ਐ ਡਿੱਗਣ ਲੱਗਣਾ ਨਾ ਮੇਰੇ ਵਰਗੇ ਨੇ, ਤੇ ਉਦੋਂ ਆਖਣਾ ਜੀ ਰੱਬ ਵੱਲ ਚੱਲੀਏ, ਤੇ ਉਦੋਂ ਰੱਬ ਨੇ ਆਖਣਾ ਵੀ ਹੁਣ ਤੇ ਤੂੰ ਡੱਕ ਮੁੰਡਾ ਆ ਗਿਆ, ਪੱਗ ਟੇਢੀ ਮੇਢੀ, ਹੁਣ ਕੀ ਕਰਨਾ ਹੈ, ਅਗਲੇ ਜਨਮ ਚ ਮਿਲਾਂਗੇ।
ਹਾਂਜੀ। ਅਗਲੇ ਜਨਮ ਚ ਮਿਲਾਂਗੇ।
ਇਹ ਮਨੁੱਖਾ ਜਨਮ ਐਡਾ ਵਧੀਆ ਮਿਲਿਆ ਸੀ ਨਾ, ਜਿੰਨਿਆਂ ਨੇ ਨਾਮ ਜਪਿਆ ਦੱਸੋ ਕੋਈ ਭੁੱਖਾ ਮਰਦਾ? ਦੱਸੋ ਕੋਈ। ਕਿਸੇ ਨੇ ਵੀ ਜਪਿਆ ਹੁਣ ਭੁੱਖਾ ਮਰਦਾ ਫੇਰ ਦੱਸੋ ਕੋਈ। ਬਾਬਾ ਮਰਦਾ ਕੋਈ ਭੁੱਖਾ? ਇਹਦਾ ਮੈਂ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿੰਦਾ, ਸਾਰਾ ਉਹਦੇ ਲਈ ਕਰੂੰਗਾ ਜਿਹਦੇ ਨਾਲ ਮਹਾਰਾਜ ਨੇ ਕੋਈ ਵਰਤਾਇਆ। ਭੁੱਖਾ ਨਹੀਂ ਮਰਦਾ ਕੋਈ ਨਾਮ ਜਪਣ ਵਾਲਾ। ਸਰਸਾ ਕਦੀ ਆਈ ਘਾਟ ਕੋਈ? ਫੇਰ ਨਾਮ ਜਪੋ, ਗੁਰੂ ਦੇ ਨਾਲ ਗੁਰੂ ਦੀ ਸੇਵਾ ਕਰੋ। ਸਾਰੇ ਕਹਿੰਦੇ ਸੇਵਾ।
ਜੇ ਗੱਲਾਂ ਸੱਚੀਆਂ ਲੱਗੀਆਂ, ਆਪਣੇ ਚੈਨਲ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।